ਇਹ ਲੱਕੜ ਦੇਵੇਗੀ ਵੱਧਦੇ ਬੀਪੀ ਨੂੰ ਟੱਕਰ। ਜਿਹੜੇ ਲੋਕ ਬੀਪੀ ਦਾ ਸ਼ਿਕਾਰ ਹੋ ਕੇ ਗੋਲੀਆਂ ਖਾ ਰਹੇ ਨੇ, ਕੀ ਇਹ ਲੱਕੜ ਉਹਨਾਂ ਦੇ ਬੀਪੀ ਨੂੰ ਦੇ ਸਕਦੀ ਹੈ ਟੱਕਰ?
ਵੀ ਇਹ ਲੱਕੜ ਤੁਹਾਨੂੰ ਕਿੱਦਾਂ ਠੀਕ ਕਰ ਸਕਦੀ ਹੈ, ਇਹ ਇਹ ਜਿਹੜੀ ਲੱਕੜ ਹੈ ਤੁਹਾਡੇ ਬੀਪੀ ਨੂੰ ਕਿੱਦਾਂ ਟੱਕਰ ਦੇ ਸਕਦੀ ਹੈ, ਅਤੇ ਇੱਦਾਂ ਦੀ ਟੱਕਰ ਦੇਗੀ ਇਹ ਬੀਪੀ ਲੱਭੇਗਾ ਨਹੀਂ ਸਰੀਰ ਦੇ ਵਿੱਚ। ਹਾਰਟ health ਜਿਹੜੀ ਹੈ ਨਾ, ਉਹ ਸਿੱਧੀ ਸਿੱਧੀ ਤੁਹਾਡੇ ਬੀਪੀ ਦੇ ਉੱਤੇ ਡਿਪੈਂਡ ਕਰਦੀ ਹੈ। ਤੁਹਾਡਾ ਹਾਰਟ ਤਾਂ ਹੀ ਤੰਦਰੁਸਤ ਹੋ ਸਕਦਾ ਜੇ ਤੁਹਾਡਾ ਬੀਪੀ ਨੋਰਮਲ ਰਹਿੰਦਾ। ਅੱਜ ਦੀ ਡੇਟ ਦੇ ਵਿੱਚ ਜਿਹੜੇ ਬਹੁਤ ਛੋਟੀ ਉਮਰ ਦੇ ਬੱਚਿਆਂ ਨੂੰ ਜਾਂ ਬਹੁਤ ਛੋਟੀ ਉਮਰ ਦੇ ਜਵਾਨ ਮੁੰਡਿਆਂ ਨੂੰ ਜਾਂ ਲੇਡੀਜ਼ ਨੂੰ ਸਿੱਧਾ ਹਾਰਟ ਅਟੈਕ ਹੁੰਦਾ ਪਿਆ, ਉਹਦਾ ਰਿਸਪੋਂਸੀਬਲ ਸਿਰਫ ਅਤੇ ਸਿਰਫ ਬੀਪੀ ਹੈ। ਜਿਨ੍ਹਾਂ ਨੂੰ ਗੋਲੀ ਖਾ ਕੇ ਵੀ ਜਿਨ੍ਹਾਂ ਦਾ ਬੀਪੀ ਟਿਕਾ 'ਤੇ ਨਹੀਂ ਆਉਂਦਾ, ਥੱਲੇ ਨਹੀਂ ਸੀ ਆਉਂਦਾ, ਉਹ ਡੇ ਬਾਏ ਡੇ ਗੋਲੀ ਦੀ ਪੋਟੈਂਸੀ ਵਧੀ ਜਾਂਦੀ ਸੀ, ਬੀਪੀ ਥਾਂ ਟਿਕਾਣੇ ਨਹੀਂ ਆਇਆ।
ਠੀਕ ਹੈ।
ਉਹਨਾਂ ਦੀ ਅਸੀਂ ਇੱਕ ਚਾਰ ਗੋਲੀਆਂ ਤੋਂ ਪਹਿਲਾਂ ਤਿੰਨ ਕਰਾਈਆਂ, ਤਿੰਨ ਤੋਂ ਦੋ ਕਰਾਈਆਂ, ਦੋ ਤੋਂ ਇੱਕ ਹੋਈ, ਇੱਕ ਤੋਂ ਖਤਮ ਹੋ ਗਿਆ।
ਠੀਕ ਹੈ।
ਬੀਪੀ ਬਿਲਕੁਲ ਥਾਂ ਟਿਕਾਣੇ ਵੇ। ਨਮਕ ਦੀ ਰਿਪਲੇਸਮੈਂਟ ਕਰਦੀ ਹੈ ਨਾ, ਅਤੇ ਸਾਡਾ ਬਹੁਤ ਬਚਾਅ ਹੋ ਸਕਦਾ। ਜਿਨ੍ਹਾਂ ਦਾ ਬੀਪੀ ਹਜੇ ਬਾਰਡਰ ਲਾਈਨ 'ਤੇ ਵੇ, ਉਹ ਜੇ ਚਿੱਟਾ ਨਮਕ ਖਾਣਾ ਬੰਦ ਕਰਕੇ ਅਤੇ ਇਹ ਨਮਕ ਖਾਣਾ ਸ਼ੁਰੂ ਕਰ ਦੇਣ।
ਜਿਹੜੇ ਲੋਕਾਂ ਦਾ ਬੀਪੀ ਵੱਧਦਾ ਵਾ ਤੇ ਫਿਰ ਉਹਨਾਂ ਨੂੰ ਕਿਹੜੀ ਕਿਹੜੀ ਬਿਮਾਰੀਆਂ ਚਿੰਬੜਦੀਆਂ ਨੇ ਜੀ ਹੋਰ ਵੀ?
ਦੇਖੋ, ਬੀਪੀ ਵਾਲੇ ਦੇ ਨਾਲ ਕੰਪਲੀਮੈਂਟਰੀ ਜਿਹੜੀ ਇੱਕ ਪ੍ਰੋਬਲਮ ਹੈਗੀ, ਉਹ ਹੈਗੀ ਸ਼ੂਗਰ ਦੀ।
ਠੀਕ ਹੈ।
ਜਿਹੜੇ ਮੇਰੇ ਕਿਸੇ ਵੀਰ ਭਰਾ ਨੂੰ ਬੀਪੀ ਅਤੇ ਸ਼ੂਗਰ ਦੋਨੇ ਦੋਨੋਂ ਚੀਜ਼ਾਂ ਹੈਗੀਆਂ, ਉਹ ਵੀ ਇਹ ਨੁਸਖਾ ਵਰਤ ਸਕਦਾ, ਕਿਉਂਕਿ ਓਵਰਆਲ ਸ਼ੂਗਰ ਦੇ ਵਿੱਚ ਵੀ ਇਸੇ ਚੀਜ਼ ਨੇ ਫਾਇਦਾ ਕਰਨਾ।
ਠੀਕ ਹੈ।
ਜਦੋਂ ਤੁਹਾਡਾ ਇੱਕ ਵਾਰੀ ਖੂਨ ਪਤਲਾ ਕਰਤਾ ਇਹਨੇ, ਤੁਸੀਂ ਲਗਾਤਾਰ ਇਹਨੂੰ ਇੱਕ ਮਹੀਨਾ ਯੂਜ਼ ਕਰਨਾ।
ਜੀ ਜੀ ਜੀ।
ਯੂਜ਼ ਕਰਨ ਦਾ ਸਹੀ ਤਰੀਕਾ ਤੁਹਾਨੂੰ ਸਮਝਾਉਣ ਲੱਗਾ ਵਾਂ, ਬਹੁਤ ਆਸਾਨ ਹੈ ਦੇ ਵਿੱਚ।
ਠੀਕ ਹੈ।
ਦੇਖੋ ਜੀ, ਆਹ ਤੁਹਾਡੇ ਸਾਹਮਣੇ ਪਾ ਰਹੇ ਆ ਜੀ।
ਹੂੰ।
ਠੀਕ ਹੈ ਜੀ, ਇਹਨੂੰ ਅਸੀਂ ਹੁਣ ਪ੍ਰੋਪਰਲੀ ਗ੍ਰਾਈਂਡ ਕਰਾਂਗੇ, ਇਹਦਾ ਫਾਈਨ ਪਾਊਡਰ ਬਣਾਉਣਾ ਆਪਾਂ।
ਠੀਕ ਹੈ।
ਠੀਕ ਹੈ ਜੀ, ਆਹ ਤੁਹਾਡੇ ਸਾਹਮਣੇ ਗ੍ਰਾਈਂਡ ਕਰ ਰਹੇ ਆ ਜੀ। ਬਸ ਇਹਨੂੰ ਥੋੜ੍ਹੀ ਜਿਹੀ ਦੇਰ ਆਪਾਂ ਗ੍ਰਾਈਂਡ ਕਰਾਂਗੇ। ਗ੍ਰਾਈਂਡ ਕਰਕੇ ਆ ਸਾਡੇ ਕੋਲ ਜਿਹੜਾ ਇਹਦਾ ਫਾਈਨ ਪਾਊਡਰ ਤਿਆਰ ਹੋ ਗਿਆ, ਬਣ ਗਿਆ। ਆ ਦੇਖੋ,
ਠੀਕ ਹੈ।
ਸਾਡੇ ਕੋਲ ਬਹੁਤ ਸ਼ਾਨਦਾਰ ਦਵਾਈ ਹੈਗੀ ਇੱਕ, ਉਹਦੇ ਵਿੱਚ ਜ਼ਿਆਦਾ ਦਵਾਈਆਂ ਨਹੀਂ ਲੈਣੀਆਂ ਆਪਾਂ, ਸਿਰਫ ਇੱਕ ਗੋਲੀ ਸਵੇਰੇ ਅਤੇ ਇੱਕ ਗੋਲੀ ਸ਼ਾਮ ਨੂੰ ਲੈਣ, ਬੀਪੀ ਬਿਲਕੁਲ ਨੋਰਮਲ ਆ ਜਾਏਗਾ।
ਠੀਕ ਹੈ। ਠੀਕ ਹੈ। ਇਹ ਲੱਕੜ ਦੇਵੇਗੀ ਵੱਧਦੇ ਬੀਪੀ ਨੂੰ ਟੱਕਰ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਇਹ ਵੀਡੀਓ ਉਹਨਾਂ ਲੋਕਾਂ ਵਾਸਤੇ ਬੜੀ ਖਾਸ ਹੈ ਜਿਹੜੇ ਲੋਕ ਆਪਣੇ ਵੱਧ ਰਹੇ ਬੀਪੀ ਤੋਂ ਲਗਾਤਾਰ ਪਰੇਸ਼ਾਨ ਨੇ। ਕਿਸੇ ਨੂੰ ਪੰਜ ਸਾਲ ਹੋ ਗਏ, ਕਿਸੇ ਨੂੰ ਦਸ ਸਾਲ ਹੋ ਗਏ, ਕਿਸੇ ਨੂੰ ਵੀਹ ਸਾਲ ਹੋ ਗਏ, ਉਹ ਬੀਪੀ ਦੀਆਂ ਗੋਲੀਆਂ ਖਾ ਖਾ ਕੇ ਹੋਰਨਾਂ ਬਿਮਾਰੀਆਂ ਦਾ ਵੀ ਨਾਲੋਂ ਨਾਲ ਸ਼ਿਕਾਰ ਹੋ ਚੁੱਕੇ ਨੇ। ਤੇ ਅੱਜ ਇਹ ਨੁਸਖਾ, ਇਹ ਫਾਰਮੂਲਾ ਉਹਨਾਂ ਲੋਕਾਂ ਦੀਆਂ ਗੋਲੀਆਂ ਜਿਹੜੀਆਂ ਬੀਪੀ ਵਾਲੀਆਂ ਉਹ ਛਡਾ ਸਕਦਾ ਹੈ। ਕਿਵੇਂ ਛਡਾ ਸਕਦਾ ਹੈ, ਕਿਸ ਤਰੀਕੇ ਨਾਲ ਇਹਦਾ ਨੁਸਖੇ ਦਾ ਇਸਤੇਮਾਲ ਕਰਨਾ ਹੈ ਔਰ ਕਿਹੜੇ ਲੋਕਾਂ ਨੂੰ ਇਹਦਾ ਸਭ ਤੋਂ ਜ਼ਿਆਦਾ ਬੈਨੀਫਿਟ ਪਹਿਲੇ ਦਿਨ ਤੋਂ, ਪਹਿਲੀ ਡੋਜ਼ ਤੋਂ ਹੀ ਹੋਣਾ ਸ਼ੁਰੂ ਹੋ ਜਾਏਗਾ, ਸਾਰਿਆਂ ਨਾਲ ਗੱਲ, ਸਾਰੀ ਗੱਲਬਾਤ ਅਸੀਂ ਕਰ ਲੈਂਦੇ ਹਾਂ। ਸਾਡੇ ਨਾਲ ਨੇ ਗੋਰਿਆਂ ਦੇ vaid, vaid ਹਰਸ਼ਵੀਰ ਜੀ। vaid ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ haqeeqat TV Punjabi ਤੇ।
ਦੇਸਾਂ ਵਿਦੇਸਾਂ ਵਿੱਚ ਮੇਰੇ ਸਾਰੇ ਬੈਠੇ ਵੀਰ ਭਰਾ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ, ਜਿਹੜੇ ਲੋਕ ਬੀਪੀ ਦਾ ਸ਼ਿਕਾਰ ਹੋ ਕੇ ਗੋਲੀਆਂ ਖਾ ਰਹੇ ਨੇ, ਕੀ ਇਹ ਲੱਕੜ ਉਹਨਾਂ ਦੇ ਬੀਪੀ ਨੂੰ ਦੇ ਸਕਦੀ ਹੈ ਟੱਕਰ?
ਮੈਂ ਕਹਿੰਦਾ ਜੀ, ਜਿਹੜਾ ਜਿਹੜਾ ਬੰਦਾ ਮੇਰੇ ਕਹਿਣ 'ਤੇ ਆਯੁਰਵੇਦ ਦੇ ਨਾਲ ਜੁੜੇਗਾ, ਦੇਸੀ ਜੜੀਆਂ ਬੂਟੀਆਂ ਨਾਲ ਜੁੜੇਗਾ, ਇੱਕ ਗੱਲ ਪੱਕੀ ਕਹਿੰਦਾ ਵਾਂ ਵੀ ਫਾਇਦੇ 'ਚ ਜ਼ਰੂਰ ਰਹੇਗਾ।
ਠੀਕ ਹੈ,
ਕੋਈ ਗੱਲ ਇਹ ਨਹੀਂ ਕਹਿ ਸਕਦਾ ਵੀ ਇਹ ਦੇ ਉੱਤੇ ਆਪਾਂ ਰਿਸਰਚ ਨਹੀਂ ਕੀਤੀ ਜਾਂ ਇਹ ਚੀਜ਼ ਕੰਮ ਨਹੀਂ ਕਰਦੀ। ਇਸ ਚੀਜ਼ ਦੇ ਨਾਲ ਅੱਗੇ ਮੇਰੇ ਫਾਦਰ ਸਾਹਿਬ ਦਾ ਨੁਸਖਾ ਏ, ਅੱਗੇ ਅਸੀਂ ਅਣਗਿਣਤ ਪੇਸ਼ੈਂਟ ਜਿਹੜੇ ਨੇ ਠੀਕ ਕਰ ਚੁੱਕੇ ਹਾਂ, ਗੋਲੀਆਂ ਕੈਪਸੂਲਾਂ 'ਤੇ ਜਿਹੜੇ ਲੱਗੇ ਹੋਏ ਸੀਗੇ, ਜਿਨ੍ਹਾਂ ਨੂੰ ਗੋਲੀ ਖਾ ਕੇ ਵੀ ਜਿਨ੍ਹਾਂ ਦਾ ਬੀ ਪੀ ਟਿਕਾ 'ਤੇ ਨਹੀਂ ਸੀ ਆਉਂਦਾ, ਥੱਲੇ ਨਹੀਂ ਸੀ ਆਉਂਦਾ, ਉਹ ਡੇ ਬਾਏ ਡੇ ਗੋਲੀ ਦੀ ਪੋਟੈਂਸੀ ਵਧੀ ਜਾਂਦੀ ਸੀ, ਗੋਲੀਆਂ ਦਾ ਨੰਬਰ ਵਧੀ ਜਾਂਦਾ ਸੀ, ਇੱਕ ਤੋਂ ਦੋ ਹੋ ਗਈਆਂ, ਦੋ ਤੋਂ ਤਿੰਨ ਹੋ ਗਈਆਂ, ਦਿਹਾੜੀ 'ਚ ਚਾਰ ਵਾਰੀ ਹੋ ਗਈਆਂ, ਬੀ ਪੀ ਥਾਂ ਟਿਕਾਣੇ ਨਹੀਂ ਆਇਆ।
ਠੀਕ ਹੈ, ਠੀਕ ਹੈ,
ਉਹਨਾਂ ਦੀ ਅਸੀਂ ਇੱਕ ਚਾਰ ਗੋਲੀਆਂ ਤੋਂ ਪਹਿਲਾਂ ਤਿੰਨ ਕਰਾਈਆਂ, ਤਿੰਨ ਤੋਂ ਦੋ ਕਰਾਈਆਂ, ਦੋ ਤੋਂ ਇੱਕ ਹੋਈ, ਇੱਕ ਤੋਂ ਖਤਮ ਹੋ ਗਿਆ।
ਠੀਕ ਹੈ,
ਬੀ ਪੀ ਬਿਲਕੁਲ ਥਾਂ ਟਿਕਾਣੇ ਵੇ। ਦੇਖੋ, ਜਦੋਂ ਤੱਕ ਗੱਲ ਦਾ ਅਸੀਂ ਜਿਹੜੀ ਬਿਮਾਰੀ ਉਹਦੀ ਜੜ੍ਹ ਨੂੰ ਨਹੀਂ ਸਮਝਦੇ, ਮੂਲ ਆਧਾਰ ਨਹੀਂ ਸਮਝਦੇ, ਉਦੋਂ ਤੱਕ ਉਹਦਾ ਇਲਾਜ ਕਰਨਾ ਬਿਲਕੁਲ ਪੋਸੀਬਲ ਨਹੀਂ ਹੈਗਾ।
ਠੀਕ ਹੈ।
ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਚੈੱਕ ਕਰਨੀ ਚਾਹੀਦੀ ਹੈ, ਜਿਹੜਾ ਪੇਸ਼ੈਂਟ ਜਿਹਦਾ ਬੀ ਪੀ ਵੱਧਦਾ, ਉਹ ਵੱਧਦਾ ਉਹਦਾ ਕਾਰਨ ਕੀ ਹੈ, ਕੀ।
ਮੇਰਾ ਵੀ ਮੇਰਾ ਵੀ ਸਵਾਲ ਇਹੀ ਹੈ ਕਿ ਬੀਪੀ ਵਧਣ ਦਾ ਕਾਰਨ ਬੇਸਿਕਲੀ ਤੁਹਾਡੇ ਮੁਤਾਬਕ ਜ਼ਿਆਦਾਤਰ ਲੋਕਾਂ 'ਚ ਇਸ ਵੇਲੇ ਕੀ ਹੈ?
ਦੇਖੋ, ਆਹ ਜਿਹੜੀ ਹੈਗੀ ਨਾ ਜੀਭ, ਇਹਦੇ ਵਿੱਚ ਹੱਡੀ ਨਹੀਂ ਹੈਗੀ।
ਠੀਕ ਹੈ,
ਇਹਦਾ ਜਿਹੜਾ ਸਵਾਦ ਹੈ ਨਾ, ਸਵਾਦ ਬੰਦੇ ਨੂੰ ਮਾਰ ਜਾਂਦਾ।
ਅੱਛਾ,
ਦੇਖੋ, ਜਦੋਂ ਤੁਸੀਂ ਖਾਣਾ ਖਾਣਾ ਨਾ ਆਪਣੀ ਜੀਭ ਨੂੰ ਖੁਸ਼ ਕਰਨ ਲਈ, ਆਪਣਾ ਢਿੱਡ ਭਰਨ ਲਈ ਨਹੀਂ।
ਠੀਕ ਹੈ,
ਪਹਿਲੇ ਜ਼ਮਾਨੇ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਸੀ ਨਾ, ਉਹ ਖਾਣਾ ਖਾਂਦੇ ਸੀ ਆਪਣਾ ਢਿੱਡ ਭਰਨ ਲਈ।
ਠੀਕ ਹੈ,
ਉਹ ਭੁੱਖ ਲੱਗਦੀ ਸੀ ਉਹਨਾਂ ਨੂੰ, ਉਹ ਕਹਿੰਦੇ ਜੋ ਲੱਭ ਜੇ ਖਾ ਲਓ। ਤੁਸੀਂ ਸੁਣਿਆ ਹੋਣਾ ਵੀ ਬਹੀਆਂ ਰੋਟੀਆਂ ਖਾਂਦੇ ਸੀ ਖੁਸ਼ ਹੋ ਕੇ।
ਠੀਕ ਹੈ, ਹੂੰ,
ਉਹ ਕਹਿੰਦੇ ਜਿਹੜੀਆਂ ਰੋਟੀਆਂ ਰਾਤ ਦੀਆਂ ਬਚੀਆਂ ਉਹ ਸਵੇਰੇ ਖਾ ਲੈਂਦੇ ਹਾਂ।
ਠੀਕ ਹੈ,
ਕਿਉਂ ਖਾਂਦੇ ਸੀ? ਉਹ ਤਾਂ ਖਾਂਦੇ ਸੀ ਵੀ ਉਹਨਾਂ ਦਾ ਡਾਈਜੈਸ਼ਨ ਗੁੱਡ ਰਹਿੰਦਾ।
ਠੀਕ ਹੈ,
ਠੀਕ ਹੈ, ਹਰ ਚੀਜ਼ ਦਾ ਇੱਕ ਫੰਕਸ਼ਨ ਸੀਗਾ, ਹਰ ਇੱਕ ਚੀਜ਼ ਦਾ ਇੱਕ ਮਨੋਰਥ ਸੀਗਾ, ਕੋਈ ਨਾ ਕੋਈ ਪਰਪਸ ਸੀਗਾ। ਅੱਜ ਦੀ ਡੇਟ 'ਚ ਸਵੇਰੇ ਸੁੱਤੇ ਉੱਠਦੇ ਸਾਰ ਸਭ ਤੋਂ ਪਹਿਲਾਂ ਕਹਿੰਦੇ ਜੀ ਉਹ ਆਰਡਰ ਕਰੋ, ਭਟੂਰੇ ਛੋਲੇ ਖਾਣੇ ਨੇ। ਭਟੂਰੇ ਛੋਲੇ ਜਿਹੜੇ ਨੇ ਉਹ ਗੰਦੇ ਤੇਲ ਦੇ ਵਿੱਚ ਤਲੇ ਹੋਏ ਨੇ ਉਹਨਾਂ ਨੇ, ਉਹ 'ਚ ਕੋਈ ਹਾਈਜੀਨ ਨਹੀਂ ਹੈਗੀ, ਕੁਛ ਨਹੀਂ ਹੈਗਾ।
ਠੀਕ ਹੈ
ਜੇ ਹੁਣ ਤੁਸੀਂ ਖਾਓਗੇ ਮਾੜਾ ਚੰਗੀ ਚੀਜ਼ ਖਾਓਗੇ, ਪੀਜ਼ੇ ਖਾਓਗੇ, ਬਰਗਰ ਖਾਓਗੇ, ਜਿਹਦੇ 'ਚ ਅੰਨ੍ਹੇਵਾਹ ਚੀਜ਼ ਪਾਇਆ, ਚੀਜ਼ ਦੇ ਵਿੱਚ ਕੀ ਬਣਦੀ ਹੈ?
ਜੀ,
ਅਮਲਤਾ ਬਣਦੀ ਹੈ, ਜਿਹਨੂੰ ਅਸੀਂ ਅਮਲਤਾ ਜਿਹਨੂੰ ਕਹਿੰਦੇ ਆਪਾਂ ਐਸੀਡਿਟੀ।
ਠੀਕ ਹੈ। ਅਮਲਤਾ ਕੀ ਜੀ? ਅੱਛਾ, ਤੇਜ਼ਾਬ, ਐਸਿਡਿਟੀ।
ਜਿਹੜਾ ਉਹ ਐਸ ਤੇਜ਼ਾਬ ਜਿਹੜਾ ਉਹ ਜਦੋਂ ਐਕਸੈਸ ਬਣ ਜਾਂਦਾ, ਉਹ ਤੁਹਾਡੇ ਖੂਨ ਦੇ ਵਿੱਚ ਮਿਕਸ ਹੋਣਾ ਸ਼ੁਰੂ ਹੋ ਜਾਂਦਾ, ਜਿਹਨੂੰ ਅਸੀਂ ਕਹਿੰਦੇ ਖੂਨ ਗਾੜਾ ਹੋ ਗਿਆ, ਜਿਹਨੂੰ ਅੰਗਰੇਜ਼ੀ 'ਚ ਕੋਲੈਸਟਰੋਲ ਕਹਿ ਦਿੰਦੇ ਆਪਾਂ।
ਠੀਕ ਹੈ ਜੀ,
ਕੋਲੈਸਟਰੋਲ ਵੱਧ ਗਿਆ ਜੀ, ਕੋਲੈਸਟਰੋਲ ਦਾ ਨੰਬਰ ਵੱਧ ਗਿਆ, ਟੋਟਲ ਕੋਲੈਸਟਰੋਲ ਵੱਧ ਗਿਆ ਤੁਹਾਡਾ, ਫਿਰ ਤੁਹਾਡਾ ਐਲ ਡੀ ਹਾਂ ਐਲ ਡੀ ਐਲ ਵੱਧ ਗਿਆ।
ਠੀਕ ਹੈ। ਲਿਪਿਡ ਪ੍ਰੋਫਾਈਲ ਖਰਾਬ ਹੋ ਗਈ।
ਫਿਰ ਤੁਹਾਡਾ ਇਹ ਚੀਜ਼ਾਂ ਜਿਹੜੀਆਂ ਨੇ ਇਹ ਅੰਗਰੇਜ਼ੀ ਨਾਂ 'ਤੇ ਹੁਣ ਆਏ ਨੇ। ਪਹਿਲੇ ਜ਼ਮਾਨੇ ਦੇ ਵਿੱਚ ਅੰਗਰੇਜ਼ੀ ਨਾਂ ਨਹੀਂ ਸੀ ਹੁੰਦੇ, ਉਦੋਂ ਸਿੱਧਾ ਸਿੱਧਾ ਕਹਿੰਦੇ ਹੁੰਦੇ ਸੀ ਵੀ ਆਹ ਚੱਕਰ ਪੈ ਗਿਆ।
ਇਹ ਜਿਹੜੀ ਲੱਕੜ ਹੈ ਜਿਹਦੇ ਬਾਰੇ ਅੱਜ ਆਪਾਂ ਗੱਲ ਕਰ ਰਹੇ ਹਾਂ, ਇਹ ਲੱਕੜ ਦੇ ਇੰਨੇ ਕੁ ਫਾਇਦੇ ਨੇ ਨਾ, ਜੇ ਮੈਂ ਤੁਹਾਨੂੰ ਸਾਰੇ ਫਾਇਦੇ ਗਿਣਾਉਣੇ ਸ਼ੁਰੂ ਕਰ ਦੇਵਾਂ ਨਾ, ਇਹਦੀਆਂ ਪ੍ਰੋਪਰਟੀਜ਼ ਗਿਣਾਉਣੀਆਂ ਸ਼ੁਰੂ ਕਰ ਦੇਵਾਂ, ਇਹ ਵੀਡੀਓ ਡੇਢ ਦੋ ਘੰਟੇ ਦਾ ਹੋ ਜਾਏਗਾ। ਸੋ ਆਪਾਂ ਅੱਜ ਦਾ ਜਿਹੜਾ ਸਾਡਾ ਟੋਪਿਕ ਹੈ, ਆਪਾਂ ਉਹਦੇ 'ਤੇ ਰਹੀਏ ਵੀ ਇਹ ਲੱਕੜ ਤੁਹਾਨੂੰ ਕਿੱਦਾਂ ਠੀਕ ਕਰ ਸਕਦੀ ਹੈ, ਇਹ ਇਹ ਜਿਹੜੀ ਲੱਕੜ ਹੈ ਤੁਹਾਡੇ ਬੀ ਪੀ ਨੂੰ ਕਿੱਦਾਂ ਟੱਕਰ ਦੇ ਸਕਦੀ ਹੈ ਅਤੇ ਇੱਦਾਂ ਦੀ ਟੱਕਰ ਦੇਗੀ ਇਹ ਬੀ ਪੀ ਲੱਭੇਗਾ ਨਹੀਂ ਸਰੀਰ ਦੇ ਵਿੱਚ।
ਓਕੇ, ਕੀ ਬਾਤ ਹੈ
ਹਾਂਜੀ, ਇਹ ਲੱਕੜ ਦਾ ਜਿਹੜਾ ਫਾਰਮੂਲਾ ਹੈ, ਇਹ ਇੰਨਾ ਸ਼ਾਨਦਾਰ ਫਾਰਮੂਲਾ ਹੈ ਵੀ ਤੁਹਾਨੂੰ ਜਿਹੜੀ ਹਾਈ ਬੀ ਪੀ ਦੀ ਗੋਲੀ ਲੱਗੀ ਨੂੰ ਭਾਵੇਂ ਸਾਲ ਹੋਇਆ ਹੋਏ, ਭਾਵੇਂ ਦੋ ਸਾਲ ਹੋਏ ਹੋਣ, ਭਾਵੇਂ ਪੰਜ ਸਾਲ ਹੋਏ ਹੋਣ, ਅਤੇ ਹਜੇ ਡਾਕਟਰ ਤੁਹਾਨੂੰ ਡਰਾਉਂਦਾ ਪਿਆ ਵੀ ਤੁਹਾਨੂੰ ਬੀ ਪੀ ਦੀ ਗੋਲੀ ਲਾਉਣੀ ਪੈਣੀ ਹੈ, ਨਹੀਂ ਤਾਂ ਕੋਈ ਹੱਲ ਕਰੋ।
ਜੀ।
ਸਭ ਤੋਂ ਪਹਿਲਾਂ ਕੀ ਕਹਿੰਦੇ ਨੇ ਡਾਕਟਰ ਵੀ ਤੁਹਾਨੂੰ ਜਿਹੜਾ ਬੀ ਪੀ ਹੈ ਉਹ ਨਮਕ ਖਾਣ ਕਰਕੇ ਹੁੰਦਾ।
ਹਾਂਜੀ
ਹਾਂਜੀ, ਇਹ ਜਿਹੜਾ ਨਮਕ ਵਾਲਾ ਸਿਸਟਮ ਹੈ, ਇਹਨੂੰ ਸਿਰਫ ਤੁਸੀਂ ਜਿਹੜਾ ਚਿੱਟੇ ਰੰਗ ਦਾ ਨਮਕ ਹੁੰਦਾ ਨਾ ਉਹ ਵਾਲਾ,
ਹਾਂਜੀ, ਸਾਡੇ ਘਰਾਂ 'ਚ ਆਮ ਕਰਕੇ ਇਹੀ ਹੈ ਜੀ।
ਹਾਂ, ਇਹਨੂੰ ਆਪਾਂ ਪੰਜਾਬੀ 'ਚ ਨੂਣ ਵੀ ਕਹੀਦਾ ਅਤੇ ਹਿੰਦੀ 'ਚ ਨਮਕ ਕਹਿ ਲਈਦਾ, ਅੰਗਰੇਜ਼ੀ 'ਚ ਸਾਲਟ ਕਹਿ ਲਈਦਾ।
ਹਾਂਜੀ,
ਜੇ ਸਿਰਫ ਆਪਾਂ ਇਹਦੀ ਰਿਪਲੇਸਮੈਂਟ ਕਰ ਦਈਏ ਨਾ, ਰਿਪਲੇਸਮੈਂਟ ਨਮਕ ਦੀ ਰਿਪਲੇਸਮੈਂਟ ਕਰ ਦਈਏ ਨਾ, ਤਾਂ ਸਾਡਾ ਬਹੁਤ ਬਚਾਅ ਹੋ ਸਕਦਾ।
ਮਤਲਬ ਨਮਕ ਦੀ। ਹਾਂਜੀ,
ਜਿਨ੍ਹਾਂ ਦਾ ਬੀ ਪੀ ਹਜੇ ਬਾਰਡਰ ਲਾਈਨ 'ਤੇ ਵੇ, ਉਹ ਜੇ ਚਿੱਟਾ ਨਮਕ ਖਾਣਾ ਬੰਦ ਕਰਕੇ ਅਤੇ ਇਹ ਨਮਕ ਖਾਣਾ ਸ਼ੁਰੂ ਕਰ ਦੇਣ, ਜਿਹਨੂੰ ਅਸੀਂ ਸੈਂਧਾ ਨਮਕ ਵੀ ਕਹਿੰਦੇ ਹਾਂ, ਪਾਕਿਸਤਾਨੀ ਨੂਣ ਵੀ ਕਹਿੰਦੇ ਹਾਂ, ਕਾਲਾ ਨੂਣ ਵੀ ਕਹਿ ਦਿੰਦੇ ਹਾਂ।
ਠੀਕ ਹੈ,
ਇਹਦੇ ਵਿੱਚ ਅਤੇ ਇਹਦੇ ਵਿੱਚ ਕੀ ਅੰਤਰ ਹੈ? ਇਹਦੇ ਵਿੱਚ ਜਿਹੜਾ ਹੈਗਾ ਕਈ ਕੁਛ ਪਾਇਆ ਜਾਂਦਾ, ਕੈਮੀਕਲਸ ਵਗੈਰਾ ਪਾਏ ਜਾਂਦੇ ਨੇ, ਕਈ ਕੁਛ ਪਾਇਆ ਜਾਂਦਾ, ਜਿਹਦੇ ਵਿੱਚ ਤੁਹਾਡਾ ਬੀ ਪੀ ਵਧਣ ਦਾ ਚਾਂਸ ਬਹੁਤ ਜ਼ਿਆਦਾ ਫਾਸਟ ਹੁੰਦਾ।
ਠੀਕ ਹੈ, ਠੀਕ ਹੈ।
ਜਦੋਂ ਅਸੀਂ ਭੁਜੀਏ ਖਾਂਦੇ ਹਾਂ ਜਿਹਦੇ ਵਿੱਚ ਤੇਜ਼ ਨਮਕ ਹੁੰਦਾ, ਉਦੋਂ ਤੁਰੰਤ ਬੀ ਪੀ ਇੱਦਾਂ ਕਰਕੇ ਸ਼ੂਟ ਕਰਦਾ ਸਿੱਧਾ।
ਹਾਂਜੀ ਹਾਂਜੀ, ਬਹੁਤ ਵਾਰ ਤਾਂ ਜੀ ਦਿਮਾਗ ਦਾ ਜਿਹੜੀ ਨਸ ਹੈਗੀ ਉਹ ਵੀ ਫਟ ਜਾਂਦੀ ਹੈ ਜੇ ਬੀਪੀ ਜ਼ਿਆਦਾ ਵੱਜੇ।
ਸਹੀ ਹੈ ਨਾ? ਦੇਖੋ ਦੇਖੋ ਫਰੂਕੀ ਸਾਹਿਬ, ਹਾਰਟ health ਜਿਹੜੀ ਹੈ ਨਾ, ਉਹ ਸਿੱਧੀ ਸਿੱਧੀ ਤੁਹਾਡੇ ਬੀ ਪੀ ਦੇ ਉੱਤੇ ਡਿਪੈਂਡ ਕਰਦੀ ਹੈ।
ਹਾਂਜੀ, ਠੀਕ ਹੈ,
ਤੁਹਾਡਾ ਹਾਰਟ ਤਾਂ ਹੀ ਤੰਦਰੁਸਤ ਹੋ ਸਕਦਾ ਜੇ ਤੁਹਾਡਾ ਬੀ ਪੀ ਨੋਰਮਲ ਰਹਿੰਦਾ।
ਠੀਕ ਹੈ,
ਅੱਜ ਦੀ ਡੇਟ ਦੇ ਵਿੱਚ ਜਿਹੜੇ ਬਹੁਤ ਛੋਟੀ ਉਮਰ ਦੇ ਬੱਚਿਆਂ ਨੂੰ ਜਾਂ ਬਹੁਤ ਛੋਟੀ ਉਮਰ ਦੇ ਜਵਾਨ ਮੁੰਡਿਆਂ ਨੂੰ ਜਾਂ ਲੇਡੀਜ਼ ਨੂੰ ਸਿੱਧਾ ਹਾਰਟ ਅਟੈਕ ਹੁੰਦਾ ਪਿਆ, ਉਹਦਾ ਰਿਸਪੋਂਸੀਬਲ ਸਿਰਫ ਅਤੇ ਸਿਰਫ ਬੀ ਪੀ ਹੈ।
ਓਕੇ,
ਤੁਸੀਂ ਇੱਕ ਛੋਟਾ ਜਿਹਾ ਕੰਮ ਕਰਕੇ ਇੱਕ ਛੋਟਾ ਜਿਹਾ ਕੰਮ ਕਰਕੇ ਜੇ ਆਪਣੀ ਉਮਰ ਲੰਬੀ ਕਰ ਸਕਦੇ ਹੋ, ਆਪਣੇ ਹਾਰਟ health ਦੀ ਜਿਹੜੀ ਵਧੀਆ ਤਰੀਕੇ ਨਾਲ ਸੰਭਾਲ ਕਰ ਸਕਦੇ ਹੋ, ਅਤੇ ਉਹਦੇ 'ਚ ਕੀ ਮਾੜੀ ਗੱਲ ਹੈ?
ਠੀਕ ਹੈ
ਇਹ ਹੁਣ ਲੱਕੜ ਦਾ ਫੰਕਸ਼ਨ ਤੁਹਾਨੂੰ ਸਮਝਾਉਣ ਲੱਗਾ ਮੈਂ ਕਿ ਇਹਨੇ ਕੀ ਕਰਨਾ।
ਜੀ,
ਇਹਨੇ ਤੁਹਾਡਾ ਜਿਹੜਾ ਐਲ ਡੀ ਐਲ, ਜਿਹਨੂੰ ਆਪਾਂ ਕਹਿੰਦੇ ਬੈਡ ਕੋਲੈਸਟਰੋਲ, ਬੈਡ ਕੋਲੈਸਟਰੋਲ ਨੂੰ ਘੱਟ ਕਰਨਾ, ਜਿਹੜਾ ਐਚ ਡੀ ਐਲ ਹੁੰਦਾ, ਜਿਹੜਾ ਗੁੱਡ ਕੋਲੈਸਟਰੋਲ ਹੁੰਦਾ, ਉਹਨੂੰ ਹਾਈ ਕਰਨਾ, ਤੁਹਾਡਾ ਓਵਰਆਲ ਜਿਹੜਾ ਟੋਟਲ ਕੋਲੈਸਟਰੋਲ ਹੁੰਦਾ ਉਹਨੂੰ ਇਹਨੇ ਲੋ ਕਰਨਾ।
ਜੀ, ਠੀਕ ਹੈ, ਠੀਕ ਹੈ
ਇੰਨੇ ਫਾਇਦੇ ਨੇ, ਤੁਹਾਡਾ ਬੀ ਪੀ ਵਾਲੀ ਜਿਹੜੀ ਗੱਲਬਾਤ ਹੈ ਉਹ ਖਤਮ ਹੋ ਜਾਏਗੀ।
ਜੀ, ਜੀ
ਜਦੋਂ ਤੁਹਾਡਾ ਇੱਕ ਵਾਰੀ ਖੂਨ ਪਤਲਾ ਕਰਤਾ ਇਹਨੇ, ਤੁਸੀਂ ਲਗਾਤਾਰ ਇਹਨੂੰ ਇੱਕ ਮਹੀਨਾ ਯੂਜ਼ ਕਰਨਾ।
ਜੀ, ਜੀ ਜੀ,
ਯੂਜ਼ ਕਰਨ ਦਾ ਸਹੀ ਤਰੀਕਾ ਤੁਹਾਨੂੰ ਸਮਝਾਉਣ ਲੱਗਾ ਵਾਂ, ਬਹੁਤ ਆਸਾਨ ਹੈ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਜਿਹੜੇ ਮੇਰੇ ਵੀਰ ਭਰਾ ਨੂੰ ਬੀ ਪੀ ਦੀ ਪ੍ਰੋਬਲਮ ਆਉਂਦੀ ਪਈ ਹੈ, ਉਹਨੂੰ ਤਾਂ ਜ਼ਰੂਰ ਸ਼ੇਅਰ ਕਰਿਓ। ਸਮਝ ਲਓ ਵੀ ਉਹਦੀ ਲਾਈਫ ਜਿਹੜੀ, ਉਹਦੀ ਜਿਹੜੀ ਉਮਰ ਹੈ ਉਹ ਲੰਬੀ ਹੋ ਰਹੀ ਹੈ ਤੁਹਾਡੇ ਇੱਕ ਸਿਰਫ ਸ਼ੇਅਰ ਦਾ ਬਟਨ ਨੱਪਣ ਕਰਕੇ।
ਦੇਖੋ ਜੀ ਇਹ
ਅੱਛਾ ਡਾਕਟਰ ਸਾਹਿਬ, ਜਿਹੜੇ ਲੋਕਾਂ ਦਾ ਇੱਕ ਸਵਾਲ ਮੇਰੇ ਕੋਲ ਹੋਰ ਵੀ ਹੈਗਾ, ਜਿਹੜੇ ਲੋਕਾਂ ਦਾ ਬੀਪੀ ਵੱਧਦਾ ਵਾ ਤੇ ਫਿਰ ਉਹਨਾਂ ਨੂੰ ਕਿਹੜੀ ਕਿਹੜੀ ਬਿਮਾਰੀਆਂ ਚਿੰਬੜਦੀਆਂ ਨੇ ਜੀ ਹੋਰ ਵੀ?
ਜੀ ਜੀ ਦੇਖੋ, ਬੀਪੀ ਵਾਲੇ ਦੇ ਨਾਲ ਕੰਪਲੀਮੈਂਟਰੀ ਜਿਹੜੀ ਇੱਕ ਪ੍ਰੋਬਲਮ ਹੈਗੀ ਉਹ ਹੈਗੀ ਸ਼ੂਗਰ ਦੀ।
ਠੀਕ ਹੈ,
ਜਿਹੜੇ ਮੇਰੇ ਕਿਸੇ ਵੀਰ ਭਰਾ ਨੂੰ ਬੀਪੀ ਅਤੇ ਸ਼ੂਗਰ ਦੋਨੇ ਦੋਨੋਂ ਚੀਜ਼ਾਂ ਹੈਗੀਆਂ, ਉਹ ਵੀ ਇਹ ਨੁਸਖਾ ਵਰਤ ਸਕਦਾ, ਕਿਉਂਕਿ ਓਵਰਆਲ ਸ਼ੂਗਰ ਦੇ ਵਿੱਚ ਵੀ ਇਸੇ ਚੀਜ਼ ਨੇ ਫਾਇਦਾ ਕਰਨਾ।
ਠੀਕ ਹੈ। ਇਹ ਹੈ ਕੀ ਚੀਜ਼ ਜੀ?
ਇਹ ਹੈਗਾ ਜੀ ਦਾਲਚੀਨੀ।
ਓਕੇ, ਜਿਹੜੀ ਸਾਡੇ ਘਰਾਂ 'ਚ ਆਮ ਮਿਲ ਜਾਂਦੀ ਹੈ।
ਦਾ ਆਮ ਮਿਲ ਜਾਂਦੀ ਜਿਹੜੀ ਇੰਡੀਅਨ ਸਪਾਈਸ ਹੈ ਜਿਹਦੇ।
ਤੇ ਇਹਦੇ ਵਾਸਤੇ ਤਾਂ ਫਿਰ ਪੈਸੇ ਵੀ ਲਾਉਣ ਦੀ ਲੋੜ ਨਹੀਂ ਜੀ ਬਾਹਰ।
ਨਹੀਂ ਜੀ ਨਹੀਂ, ਕੋਈ ਪੰਸਾਰੀ ਕੋਲ ਜਾਣ ਦੀ ਲੋੜ ਨਹੀਂ, ਕੋਈ ਪੈਸੇ ਲਾਉਣ ਦੀ ਲੋੜ ਨਹੀਂ। ਅਸੀਂ ਜੋ ਕੋਈ ਵੀ ਨੁਸਖਾ ਲੈ ਕੇ ਆਉਂਦੇ ਹਾਂ, ਸਾਡਾ ਮੇਨ ਮਨੋਰਥ ਇਹ ਹੁੰਦਾ ਕਿ ਹਰ ਇੱਕ ਬੰਦੇ ਦੀ ਪਹੁੰਚ 'ਚ ਹੋਏ ਅਤੇ ਉਹਦੀ ਜਿਹੜੀ ਅਵੇਲੇਬਿਲਟੀ ਹੋਏ ਉਹ ਆਸਾਨੀ ਨਾਲ ਮਿਲ ਜੇ।
ਠੀਕ ਹੈ,
ਸੋ ਅਸੀਂ ਇਹ ਕੋਈ ਵੀ ਕੰਪਲੈਕਸ ਜੜੀਆਂ ਬੂਟੀਆਂ ਵਾਲਾ ਸਿਸਟਮ ਜਿਹੜਾ ਉਹ ਆਪਦੇ ਕੋਲ ਰੱਖਿਆ ਹੋਇਆ, ਕਿਉਂਕਿ ਅੱਜ ਦੀ ਡੇਟ 'ਚ ਜੜੀਆਂ ਬੂਟੀਆਂ ਦੀ ਨਾ ਹੀ ਕਿਸੇ ਕੋਲ ਪਰਖ ਹੈਗੀ ਹੈ ਅਤੇ ਨਾ ਹੀ ਓਰੀਜਨਲ ਸਮਾਨ ਮਾਰਕੀਟ ਦੇ ਵਿੱਚ ਇੰਨੀ ਅਸੀਂ ਆਸਾਨੀ ਨਾਲ ਮਿਲ ਜਾਂਦਾ।
ਠੀਕ ਹੈ ਜੀ,
ਪਲੱਸ ਜੜੀਆਂ ਬੂਟੀਆਂ ਦੱਸਣ ਨਾਲ ਕੀ ਹੁੰਦਾ, ਕਿਸੇ ਵੇਲੇ ਜਿਹੜੇ ਪੇਸ਼ੈਂਟ ਨੇ ਉਹ ਆਪਦੀ ਮਰਜ਼ੀ ਕਰ ਲੈਂਦੇ ਨੇ, ਸਮਾਨ ਵੱਧ ਘੱਟ ਪਾ ਲੈਂਦੇ ਨੇ, ਲਾਲਚ ਦੇ ਵਿੱਚ ਵੀ ਛੇਤੀ ਠੀਕ ਹੋ ਜਾਂਗੇ।
ਠੀਕ ਹੈ
ਸੋ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਹੋਣ ਦਾ ਚਾਂਸ ਹੁੰਦਾ, ਇਹਨਾਂ ਚੀਜ਼ਾਂ ਦੇ ਵਿੱਚ ਸਾਈਡ ਇਫੈਕਟ ਹੋਣ ਦਾ ਕੋਈ ਚਾਂਸ ਨਹੀਂ ਹੁੰਦਾ।
ਜੀ ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ ਇੱਕ ਹੋਰ ਬੜਾ ਅਹਿਮ ਚੀਜ਼ ਹੈ, ਜਿਹੜੇ ਲੋਕ ਇਹ ਨਮਕ ਦੀ ਥਾਂ ਤੇ ਪਾਕਿਸਤਾਨੀ ਲੂਣ ਜਾਂ ਸੈਂਧਾ ਨਮਕ, ਵਾਈਟ ਨਮਕ ਦੀ ਥਾਂ ਤੇ ਖਾਣਾ ਸ਼ੁਰੂ ਕਰ ਦੇਣਗੇ, ਸਿਰਫ ਨਮਕ ਬਦਲਣ ਨਾਲ ਵੀ ਬੀਪੀ ਘਟਦਾ?
ਦੇਖੋ ਫਰੂਕੀ ਸਾਹਿਬ, ਇਹ ਚੀਜ਼ ਪੱਕੀ ਹੈ, ਇਹਦੇ ਉੱਤੇ ਬਕਾਇਦਾ ਰਿਸਰਚ ਵੀ ਹੋਈ ਹੈ।
ਠੀਕ ਹੈ,
ਉਹ ਮੈਂ ਤੁਹਾਨੂੰ ਰਿਸਰਚ ਵੀ ਰੈਫਰ ਕਰ ਦਾਂਗਾ, ਸਾਰਾ ਕੁਝ ਦੱਸ ਦਾਂਗਾ। ਸਿਰਫ ਨਮਕ ਵਾਲਾ ਜਿਹੜਾ ਟੋਟਕਾ ਉਹਨਾਂ 'ਤੇ ਕੰਮ ਕਰੇਗਾ ਜਿਹਨਾਂ ਦਾ ਬੀਪੀ ਬਾਰਡਰ ਲਾਈਨ 'ਤੇ ਵੇ।
ਠੀਕ। ਅੱਛਾ ਡਾਕਟਰ ਸਾਹਿਬ, ਫਿਰ ਇਹ ਲੱਕੜ ਨੂੰ ਇਸੇ ਤਰੀਕੇ ਨਾਲ ਚੱਬ ਲੈਣਾ ਹੈ ਜਾਂ ਕੀ ਕਰਨਾ ਹੈ ਜੀ ਇਹਦਾ ਲੱਕੜ ਦਾ?
ਦੇਖੋ ਜੀ, ਅਸੀਂ ਆਪ ਤੁਹਾਨੂੰ ਇੱਥੇ ਲਾਈਵ ਹੁਣੇ ਬਣਾ ਕੇ ਦਿਖਾਉਣ ਲੱਗੇ ਹਾਂ।
ਹੂੰ
ਪਹਿਲਾਂ ਤੁਸੀਂ ਥੋੜ੍ਹੀ ਜਿਹੀ ਆਪਣਾ ਤਕਰੀਬਨ ਪੰਜਾਹ ਗ੍ਰਾਮ ਜਿਹੜੀ ਇਹ ਦਾਲਚੀਨੀ ਲੈ ਲੈਣੀ ਹੈ,
ਪੰਜਾਹ ਜਾਂ ਸੌ ਗ੍ਰਾਮ ਕੁਝ ਵੀ ਹੋ ਸਕਦਾ।
ਜਿੰਨੀ ਵੀ ਤੁਸੀਂ ਬਣਾਉਣੀ ਚਾਹੁੰਦੇ ਹੋ, ਪੰਜਾਹ ਜਾਂ ਸੌ ਗ੍ਰਾਮ ਤੁਹਾਡੀ ਮਰਜ਼ੀ ਹੈ, ਵਟਐਵਰ।
ਠੀਕ ਹੈ,
ਸਾਡੇ ਕੋਲ ਇੱਥੇ ਆਹ ਦੇਖੋ, ਸਾ ਤੁਹਾਡੇ ਸਾਹਮਣੇ ਪਈ ਹੈ ਦਾਲਚੀਨੀ।
ਹੂੰ
ਅਸੀਂ ਇਹ ਆਪਾਂ ਇਹਨੂੰ ਗ੍ਰਾਈਂਡਰ ਦੇ ਵਿੱਚ ਪਾਵਾਂਗੇ, ਮਿਕਸਰ ਦੇ ਵਿੱਚ।
ਠੀਕ ਹੈ,
ਦੇਖੋ ਜੀ, ਇਹ ਤੁਹਾਡੇ ਸਾਹਮਣੇ ਪਾ ਰਹੇ ਹਾਂ ਜੀ।
ਹੂੰ
ਠੀਕ ਹੈ ਜੀ, ਇਹਨੂੰ ਅਸੀਂ ਹੁਣ ਪ੍ਰੋਪਰਲੀ ਗ੍ਰਾਈਂਡ ਕਰਾਂਗੇ, ਇਹਦਾ ਫਾਈਨ ਪਾਊਡਰ ਬਣਾਉਣਾ ਆਪਾਂ।
ਠੀਕ ਹੈ,
ਠੀਕ ਹੈ ਜੀ, ਆਹ ਤੁਹਾਡੇ ਸਾਹਮਣੇ ਗ੍ਰਾਈਂਡ ਕਰ ਰਹੇ ਹਾਂ ਜੀ। ਬਸ ਇਹਨੂੰ ਥੋੜ੍ਹੀ ਜਿਹੀ ਦੇਰ ਆਪਾਂ ਗ੍ਰਾਈਂਡ ਕਰਾਂਗੇ।
ਠੀਕ ਹੈ,
ਗ੍ਰਾਈਂਡ ਕਰਕੇ ਆ ਸਾਡੇ ਕੋਲ ਜਿਹੜਾ ਇਹਦਾ ਫਾਈਨ ਪਾਊਡਰ ਤਿਆਰ ਹੋ ਗਿਆ, ਬਣ ਗਿਆ। ਆ ਦੇਖੋ,
ਠੀਕ ਹੈ।
ਦੇਖੋ ਜੀ ਕਲਰ ਕਿੰਨਾ ਪਿਆਰਾ।
ਇਹ ਤੁਹਾਡੇ ਵਾਲਾ ਤੇ ਬਾਜ਼ਾਰੀ ਦਾਲਚੀਨੀ 'ਚ ਬੜਾ ਫਰਕ ਹੈ ਜੀ।
ਦੇਖੋ, ਇਹਦੇ ਵਿੱਚ ਇੱਕ ਤਾਂ ਤੁਹਾਨੂੰ ਤਸੱਲੀ ਹੈ ਵੀ ਤੁਸੀਂ ਆਪ ਬਣਾਇਆ, ਆਪਣੇ ਹੱਥਾਂ ਨਾਲ ਬਣਾਇਆ, ਅੱਖਾਂ ਮੂਹਰੇ ਬਣਿਆ।
ਠੀਕ ਹੈ
ਪਲੱਸ ਜਿਹੜੀ ਬਾਜ਼ਾਰੋਂ ਮਿਲਦੀ ਹੈ ਨਾ, ਕਈਆਂ ਦੇ ਵਿੱਚ ਮੈਂ ਆਪ ਦੇਖਿਆ, ਸੈਂਪਲ ਦੇਖੇ ਨੇ, ਉਹਦੇ ਵਿੱਚ ਲੱਕੜ ਵਾਲਾ ਬੂਰਾ ਪਾਇਆ ਹੁੰਦਾ।
ਜੀ, ਓਕੇ,
ਲੱਕੜ ਦਾ ਜਿਹੜਾ ਵੇਸਟੇਜ ਬੂਰਾ ਹੁੰਦਾ ਨਾ, ਉਹ ਪਾਇਆ ਹੁੰਦਾ। ਸੋ ਮੇਰੀ ਸਾਰੇ ਵੀਰਾਂ ਭਰਾਵਾਂ ਨੂੰ, ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜੇ ਤੁਸੀਂ ਨੁਸਖੇ ਤੋਂ ਪੂਰਾ ਫਾਇਦਾ ਲੈਣਾ ਚਾਹੁੰਦੇ ਹੋ, ਥੋੜ੍ਹੀ ਜਿਹੀ ਮਿਹਨਤ ਕਰ ਲਓ। ਜਿਹੜੀ ਤੁਹਾਡੀ ਮਿਹਨਤ ਕੀਤੀ ਉਹਦਾ ਤੁਹਾਨੂੰ ਰਿਜ਼ਲਟ ਵੀ ਨਜ਼ਰ ਆਏਗਾ।
ਠੀਕ ਹੈ, ਠੀਕ ਹੈ,
ਸੋ ਕਦੇ ਵੀ ਜਿਹੜੀ ਕੋਈ ਵੀ ਚੀਜ਼ ਹੈ ਦੇਸੀ ਜੜੀ ਬੂਟੀ ਦਾ ਤੁਸੀਂ ਫਾਰਮੂਲਾ ਬਣਾਉਂਦੇ ਹੋ, ਉਹਦਾ ਫਾਰਮੂਲਾ ਬਣਿਆ ਬਣਾਇਆ ਨਾ ਲਿਆ ਕਰੋ।
ਠੀਕ ਹੈ,
ਇੱਕ ਮੈਂ ਹੱਥ ਜੋੜ ਕੇ ਹੋਰ ਅਪੀਲ ਕਰਾਂਗਾ ਸਾਰੇ ਦੇਖਣ ਵਾਲਿਆਂ ਨੂੰ, ਮੇਰੇ ਵੀਰਾਂ ਭਰਾਵਾਂ ਨੂੰ, ਮੈਨੂੰ ਜੋ ਤੁਸੀਂ ਪਿਆਰ ਦਿੰਦੇ ਹੋ ਮੈਂ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਪਰ ਇਹ ਜਿਹੜੇ ਫਾਰਮੂਲੇ ਨੁਸਖੇ ਹੁੰਦੇ ਨੇ, ਇਹਨਾਂ ਦਾ ਕੋਈ ਵੀ ਮਟੀਰੀਅਲ ਮੇਰੇ ਕੋਲੋਂ ਨਹੀਂ ਮਿਲਦਾ। ਇਹਦੇ ਲਈ ਤੁਹਾਨੂੰ ਪੰਸਾਰੀ ਸਾਹਿਬ ਨਾਲ, ਜਿਹੜੇ ਵੀ ਤੁਹਾਡੇ ਏਰੀਏ ਦੇ ਪੰਸਾਰੀ ਸਾਹਿਬ ਹੈਗੇ ਨੇ, ਉਹ ਤੁਹਾਨੂੰ ਪ੍ਰੋਵਾਈਡ ਕਰਾਉਣਗੇ। ਸਾਡੇ ਕੋਲ ਸਿਰਫ ਮੈਡੀਸਨ ਹੁੰਦੀ ਹੈ, ਅਸੀਂ ਇਹ ਨੁਸਖਿਆਂ ਦਾ ਮਟੀਰੀਅਲ ਕਿਸੇ ਨੂੰ ਵੀ ਨਹੀਂ ਪ੍ਰੋਵਾਈਡ ਕਰਾਉਂਦੇ ਕਿਤੇ ਵੀ।
ਠੀਕ ਜੀ ਜੀ
ਆਪਾਂ ਹੁਣ ਨੁਸਖੇ 'ਤੇ ਆ ਜਾਂਦੇ ਹਾਂ ਜੀ। ਇਹ ਨੁਸਖੇ ਨੂੰ ਯੂਜ਼ ਕਰਨ ਦਾ ਜਿਹੜਾ ਤਰੀਕਾ ਹੈਗਾ, ਉਹ ਚਿਮਚੇ ਦਾ ਅਗਲਾ ਪਾਸਾ ਨਹੀਂ, ਚਿਮਚੇ ਦੀ ਡੰਡੀ ਨਾਲ ਇਸਤੇਮਾਲ ਕਰਨਾ ਜੀ, ਪੁੱਠਾ ਪਾਸਾ ਜੀ, ਬਿਲਕੁਲ।
ਮਤਲਬ ਪੁੱਠਾ ਪਾਸਾ।
ਇਹ ਆਹ ਦੇਖੋ ਜੀ, ਇਹ ਇੰਨਾ ਪਾਊਡਰ ਆਪਾਂ ਇੱਕ ਵਾਰ 'ਚ ਲੈ ਸਕਦੇ ਹਾਂ।
ਠੀਕ ਹੈ, ਲੈਣਾ ਕਿਵੇਂ ਜੀ?
ਦੇਖੋ ਜੀ, ਇਹਨੂੰ ਪਾਣੀ ਦੇ ਵਿੱਚ ਪਾਲ ਕੇ ਇਹ ਇੱਦਾਂ ਕਰਕੇ, ਆਹ ਦੇਖੋ, ਇਹ ਆਹ ਪੈ ਗਿਆ ਜੀ, ਆਹ ਤੁਹਾਡਾ ਨੁਸਖਾ ਬਣ ਕੇ ਤਿਆਰ।
ਠੀਕ ਹੈ ਜੀ। ਤੇ ਕਿੰਨੇ ਦਿਨ ਇਸਤੇਮਾਲ ਕਰਾਂਗੇ ਜੀ ਇਹਨੂੰ?
ਇਹ ਤੁਸੀਂ ਇੱਕ ਮਹੀਨਾ ਪਹਿਲਾਂ ਆਪਣੀ ਲਿਪਿਡ ਪ੍ਰੋਫਾਈਲ ਦੀ ਰਿਪੋਰਟ ਕਰਾ ਲੈਣੀ ਹੈ, ਮਹੀਨਾ ਇਹਨੂੰ ਯੂਜ਼ ਕਰਨ ਤੋਂ ਬਾਅਦ ਫੇਰ ਕਰਾ ਲੈਣੀ ਹੈ।
ਠੀਕ ਹੈ, ਠੀਕ ਹੈ,
ਜੇ ਤੁਹਾਡੀ ਰਿਪੋਰਟ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸੁਧਾਰ ਨਾ ਆਏ ਤੇ ਮੈਂ ਜ਼ਿੰਮੇਵਾਰ ਹਾਂ, ਮੈਂ ਪੂਰੀ ਜ਼ਿੰਮੇਵਾਰੀ ਲੈਂਦਾ ਵਾਂ, ਔਨ ਕੈਮਰਾ ਲੈਂਦਾ ਵਾਂ ਕਿ ਇਹ ਜਿਹੜੇ ਨੁਸਖੇ ਫਾਰਮੂਲੇ ਅਸੀਂ ਦੱਸਦੇ ਆ, ਇਹ ਟਰਾਈਡ ਐਂਡ ਟੈਸਟਡ ਹੁੰਦੇ ਨੇ।
ਠੀਕ ਹੈ, ਕਿਆ ਬਾਤ ਹੈ। ਠੀਕ ਹੈ,
ਅਤੇ ਜੇ ਕੋਈ ਵੀਰ ਭਰਾ ਜ਼ਿਆਦਾ ਪ੍ਰੋਬਲਮ ਤੋਂ ਗ੍ਰਸਤ ਹੈ ਜਾਂ ਉਹਨਾਂ ਨੂੰ ਉਸ ਏਰੀਏ ਦੇ ਵਿੱਚ ਦਾਲਚੀਨੀ ਨਹੀਂ ਮਿਲ ਰਹੀ, ਸਪੋਜ਼ ਫੋਰਨ ਦੇ ਵਿੱਚ ਬੈਠੇ ਨੇ, ਕੈਨੇਡਾ ਬੈਠੇ, ਅਮਰੀਕਾ ਬੈਠੇ ਨੇ, ਫਿਰ ਸਾਡੇ ਕੋਲ ਬਹੁਤ ਸ਼ਾਨਦਾਰ ਦਵਾਈ ਹੈਗੀ ਇੱਕ।
ਠੀਕ ਹੈ,
ਉਹਦੇ ਵਿੱਚ ਜ਼ਿਆਦਾ ਦਵਾਈਆਂ ਨਹੀਂ ਲੈਣੀਆਂ ਆਪਾਂ, ਸਿਰਫ ਇੱਕ ਗੋਲੀ ਸਵੇਰੇ ਅਤੇ ਇੱਕ ਗੋਲੀ ਸ਼ਾਮ ਨੂੰ ਲੈਣ, ਬੀ ਪੀ ਬਿਲਕੁਲ ਨੋਰਮਲ ਆ ਜਾਏਗਾ।
ਠੀਕ ਹੈ
ਆਪਣੇ ਡਾਕਟਰ ਦੀ ਸਲਾਹ ਨਾਲ ਜਿਹੜੀ ਤੁਸੀਂ ਗੋਲੀ ਪਹਿਲਾਂ ਲੈ ਰਹੇ ਹੋ, ਉਹਨੂੰ ਆਪਾਂ ਹੌਲੀ ਹੌਲੀ ਕਰਕੇ ਵਿਡਰੋਅ ਕਰਾਂਗੇ, ਬੰਦ ਕਰਾਂਗੇ। ਇੱਕਦਮ ਪਹਿਲੇ ਦਿਨ ਤੋਂ ਅਸੀਂ ਗੋਲੀ ਬੰਦ ਨਹੀਂ ਕਰਾਂਗੇ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਜਿਹੜਾ ਫਿਰ ਇਹ ਪਾਣੀ ਹੈ ਗੁਨਗੁਨਾ ਲੈਣਾ ਹੈ ਜਾਂ ਕੋਸਾ ਲੈਣਾ ਹੈ ਜਾਂ ਫਿਰ ਠੰਡਾ ਪਾਣੀ ਲੈਣਾ ਜੀ, ਨਾਰਮਲ ਲੈਣਾ?
ਦੇਖੋ ਜੀ, ਪਾਣੀ ਜਿਹੜਾ ਉਹ ਨਾ ਬਹੁਤ ਜ਼ਿਆਦਾ ਗਰਮ ਹੋਏ ਅਤੇ ਨਾ ਬਹੁਤ ਜ਼ਿਆਦਾ ਠੰਡਾ ਹੋਏ, ਗੁਨਗੁਨਾ ਜਿਹਾ ਹੋਏ, ਜਿਹਨੂੰ ਅਸੀਂ ਅੰਗਰੇਜ਼ੀ 'ਚ ਵਾਰਮ ਵਾਟਰ ਕਹਿ ਦਿੰਦੇ ਹਾਂ।
ਠੀਕ ਹੈ, ਮਤਲਬ ਗੁਨਗੁਨਾ ਜਿਹਾ ਕਹੇ। ਠੀਕ ਹੈ।
ਹਾਂਜੀ ਹਾਂਜੀ।
ਤੇ ਫਿਰ ਜਿਹੜਾ ਇਹਦਾ ਪੀਣ ਦਾ ਵੇਲਾ ਵੀ ਦੱਸ ਦਿਓ, ਕਿਸ ਵੇਲੇ ਪੀਣੀ ਹੈ?
ਦੇਖੋ ਜੀ, ਬੈਸਟ ਵੇਲਾ ਇਹਦਾ ਜਿਹੜਾ ਕੰਜ਼ਿਊਮ ਕਰਨ ਦਾ ਹੈਗਾ ਸਵੇਰੇ ਸੁੱਤੇ ਉੱਠਦਿਆਂ ਸਾਰ।
ਠੀਕ ਹੈ,
ਸਵੇਰੇ ਸੁੱਤੇ ਉੱਠਦਿਆਂ ਸਾਰ ਜਦੋਂ ਚੌਂਕੜੀ ਮਾਰ ਕੇ ਸਿਪ ਸਿਪ ਕਰਕੇ ਤੁਸੀਂ ਇਹ ਪਾਣੀ ਪੀਓਗੇ, ਤੁਹਾਡੇ ਖੂਨ ਦੇ ਵਿੱਚ ਜਿਹੜੀ ਅਮਲਤਾ ਵਧੀ ਹੋਈ ਹੈ, ਤੁਹਾਡੇ ਖੂਨ ਦੇ ਵਿੱਚ ਜਿਹੜਾ ਤੁਹਾਡਾ ਬੈਡ ਕੋਲੈਸਟਰੋਲ ਵਧਿਆ ਹੋਇਆ, ਉਹ ਹੌਲੀ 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 ਕਰਕੇ ਜਾਏਗਾ, ਤੁਹਾਡਾ ਗੁੱਡ ਕੋਲੈਸਟਰੋਲ ਵਧੇਗਾ, ਤੁਹਾਡੀ ਬੀ ਪੀ ਵਾਲੀ ਸਮੱਸਿਆ ਬਿਲਕੁਲ ਘਟੇਗੀ, ਤੁਹਾਡਾ ਜਿਹੜਾ ਸਾਹ ਚੜ੍ਹਦਾ ਉਹ ਤੁਹਾਨੂੰ ਵਧੇਗਾ, ਤੁਹਾਡੀ ਜਿਹੜੀ ਸਮਝ ਲਓ ਵੀ ਜ਼ਿੰਦਗੀ ਹੈ ਨਾ, ਜ਼ਿੰਦਗੀ ਵਾਪਸ ਆਏਗੀ ਤੁਹਾਡੀ।
ਹੂੰ, ਠੀਕ ਹੈ, ਠੀਕ ਹੈ ਜੀ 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 ਜੀ।
ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ vaid vaid ਹਰਸ਼ਵੀਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਅਗਰ ਦਾਲਚੀਨੀ ਦਾ ਇਸਤੇਮਾਲ ਆਪਣੀ ਜ਼ਿੰਦਗੀ ਦੇ ਵਿੱਚ ਸ਼ੁਰੂ ਕਰ ਦਿੰਦੇ ਹਾਂ, ਇਸ ਲੱਕੜ ਦਾ ਇਸਤੇਮਾਲ ਆਪਣੀ ਜ਼ਿੰਦਗੀ ਦੇ ਵਿੱਚ ਸ਼ੁਰੂ ਕਰ ਦਿੰਦੇ ਹਾਂ, ਤਾਂ ਇਸ ਚਮਚੇ ਦਾ ਪੁੱਠਾ ਪਾਸਾ ਇੰਨਾ ਕੁ ਅਸੀਂ ਦਾਲਚੀਨੀ ਲੈਣੀ ਸ਼ੁਰੂ ਕਰ ਦਿੰਦੇ ਹਾਂ, ਜਿਨ੍ਹਾਂ ਨੂੰ ਬੀਪੀ ਦੀ ਪ੍ਰੋਬਲਮ ਹੈਗੀ ਹੈ, ਤੇ ਉਹ ਕਾਫੀ ਹੱਦ ਤੱਕ ਕੰਟਰੋਲ ਆਉਣੀ, ਜਿਹੜੀ ਬੀਪੀ ਹੈ, ਬੀਪੀ ਦੀ ਦਿੱਕਤ ਹੈ, ਆਉਣੀ ਸ਼ੁਰੂ ਹੋ ਜਾਂਦੀ ਹੈ। ਨਾਲੇ ਉਹਨਾਂ ਕਿਹਾ ਕਿ ਸਾਨੂੰ ਇਹ ਜਿਹੜਾ ਸਫੈਦ ਨਮਕ ਹੈ ਇਹਨੂੰ ਸਾਡੀ ਰਸੋਈ ਦੇ ਵਿੱਚੋਂ ਕੱਢਣਾ ਪਏਗਾ ਔਰ ਇਹਦੀ ਥਾਂ ਤੇ ਸੈਂਦਾ ਨਮਕ ਹੈ ਜਿਹੜਾ ਪਿੰਕ ਰੌਕ ਸਾਲਟ, ਉਸ ਨੂੰ ਅਸੀਂ ਆਪਣੀ ਰਸੋਈ ਦੇ ਵਿੱਚ ਇਸਤੇਮਾਲ ਦੇ ਵਿੱਚ ਲੈ ਕੇ ਆਈਏ, ਤਾਂ ਉਸ ਤੋਂ ਬਾਅਦ ਜਿਹੜੇ ਰਿਜ਼ਲਟ ਹੈਗੇ ਨੇ ਉਹ ਬਾ ਕਮਾਲ ਜਿਹੜੇ ਸਾਨੂੰ ਬੀਪੀ ਵਾਲੇ ਮਾਮਲੇ 'ਚ ਉਹ ਮਿਲ ਸਕਦੇ ਨੇ। ਅੱਛਾ ਡਾਕਟਰ ਸਾਹਿਬ, ਫਿਰ ਜਿਨ੍ਹਾਂ ਨੂੰ ਬੀਪੀ ਦੇ ਦਸ ਸਾਲ ਹੋ ਗਏ, ਪੰਦਰਾਂ ਸਾਲ ਹੋ ਗਏ, ਵੀਹ ਸਾਲ ਹੋ ਗਏ, ਉਹ ਕਹਿੰਦੇ ਜੀ ਇਸ ਤਰ੍ਹਾਂ ਦੇ ਨੁਸਖੇ ਟੋਟਕੇ ਤਾਂ ਅਸੀਂ ਬੜੇ ਕਰਦੇ ਹਾਂ ਪਰ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਪੈਂਦਾ, ਫਿਰ ਉਹਨਾਂ ਦਾ ਹੱਲ ਕਿਵੇਂ ਕਰਦੇ ਹੋ ਜੀ ਤੁਸੀਂ?
ਉਹਨਾਂ ਦਾ ਹੱਲ ਆਪਾਂ ਕਰੀਦਾ ਜੀ।
ਅੱਛਾ, ਕਿਵੇਂ ਜੀ?
ਉਹਨਾਂ ਦੇ ਲਈ ਬਹੁਤ ਸ਼ਾਨਦਾਰ ਦਵਾਈ ਹੈਗੀ ਸਾਡੇ ਤੋਂ, ਜਿਹਨੂੰ ਅਸੀਂ ਨਾਂ ਰੱਖਿਆ ਬੀਪੀ ਭਜਾਊ ਨੁਸਖਾ।
ਜੀ, ਅੱਛਾ,
ਬੀਪੀ ਭਜਾਊ, ਬੀਪੀ ਬਿਲਕੁਲ ਜੜ੍ਹ ਤੋਂ ਖਤਮ ਹੋ ਜਾਂਦਾ ਬਿਲਕੁਲ। ਮੇਰੇ ਫਾਦਰ ਸਾਹਿਬ ਦੇ ਇੱਕ ਦੋਸਤ ਸੀਗੇ, ਉਹਨਾਂ ਨੂੰ ਰੈਫਰੈਂਸ ਆਇਆ, ਉਹ ਮੇਰੇ ਕੋਲ ਆਏ, ਉਹ ਮੈਨੂੰ ਕਹਿੰਦੇ ਵੀ ਕਾਕਾ ਜੇ ਮੈਨੂੰ ਤੂੰ ਠੀਕ ਕਰ ਦੇਣਾ ਤੇ ਜੋ ਤੈਨੂੰ ਕਹਾਂ ਦੇਣਾ। ਤਿੰਨ ਮਹੀਨੇ ਦੇ ਵਿੱਚ ਵਿੱਚ ਭਾਈ ਸਾਹਿਬ ਨੂੰ ਅਸੀਂ ਠੀਕ ਕੀਤਾ ਅਤੇ ਬਿਲਕੁਲ ਨੌ ਬਰ ਨੌ ਹੋ ਕੇ ਉਹ ਆਪਣਾ ਅਮੈਰੀਕਾ ਚਲੇ ਗਏ ਵਾਪਸ।
ਜੀ ਜੀ,
ਜਦ ਕਿ ਅਮੈਰੀਕਾ ਦੇ ਵਿੱਚ ਇੰਨੀ ਦੇਰ ਹੋ ਗਈ, ਸੱਤ ਸਾਲ ਹੋ ਗਏ ਸੀ ਉਹਨਾਂ ਨੂੰ ਟਰੀਟਮੈਂਟ ਕਰਾਉਂਦੇ, ਇਲਾਜ ਕਰਾਉਂਦੇ, ਕੋਈ ਉਹਨਾਂ ਦਾ ਮਸਲਾ ਨਹੀਂ ਸੀ ਹੱਲ ਹੋ ਰਿਹਾ।
ਹੂੰ ਹੂੰ, ਠੀਕ ਹੈ, ਹੂੰ,
ਉਹ ਕਹਿੰਦੇ ਨੈਕਸਟ ਟਾਈਮ ਮੈਂ ਆਵਾਂਗਾ, ਮੇਰੀ ਭਾਵੇਂ interview ਵੀ ਕਰਾ ਦੀ।
ਠੀਕ ਹੈ
ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਹਾਡੀ interview ਕਰਾਵਾਂਗੇ।
ਜੀ। ਜੀ।
ਹਾਂਜੀ,
ਅੱਛਾ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈ ਜੀ?
ਮਿਲਣ ਦਾ ਢੰਗ ਬਹੁਤ ਸਿੰਪਲ ਹੈ ਜੀ। ਸੋਮਵਾਰ ਤੋਂ ਲੈ ਕੇ ਐਤਵਾਰ ਤੱਕ, ਮਤਲਬ ਹਫ਼ਤੇ ਦੇ ਸੱਤ ਦੇ ਸੱਤ ਦਿਨ ਹੀ ਅਵੇਲੇਬਲ ਆ ਤੁਹਾਡੇ ਲਈ, ਤੁਹਾਡੀ ਸੇਵਾ 'ਚ ਹਾਜ਼ਰ ਆ।
ਠੀਕ ਹੈ,
ਅਤੇ ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਮਿਲਦੇ ਹਾਂ ਹਰ ਰੋਜ਼। Arora prime tower, police line ਵਾਲੀ ਰੋਡ ਦੇ ਉੱਤੇ ਆਉਂਦਾ, ਹੋਟਲ ਪ੍ਰੈਜ਼ੀਡੈਂਟ ਦੇ ਪਿੱਛੇ ਬੇਸਮੈਂਟ ਦੇ ਵਿੱਚ, ਸ਼ਾਪ ਨੰਬਰ ਵਨ।
ਠੀਕ ਠੀਕ ਹੈ ਜੀ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਹਾਂ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਲੋਕਾਂ ਨੂੰ ਹਾਈ ਬੀਪੀ ਰਹਿੰਦਾ ਹੈ ਔਰ ਤੁਹਾਨੂੰ ਲੱਗਦਾ ਹੈ ਕਿ ਗੱਲ-ਗੱਲ ਤੇ ਜਿਨ੍ਹਾਂ ਦਾ ਬੀਪੀ ਵਧਣ ਲੱਗ ਜਾਂਦਾ, ਥੋੜ੍ਹੀ ਜਿਹੀ ਟੈਨਸ਼ਨ ਹੁੰਦੀ ਹੈ ਤਾਂ ਹੀ ਬੀਪੀ ਵਧਣ ਲੱਗ ਗਿਆ, ਥੋੜ੍ਹੀ ਜਿਹੀ ਕੋਈ ਅਸੀਂ ਕਹਿ ਲਈਏ ਕਿ ਨਮਕ ਜ਼ਿਆਦਾ ਖਾਧਾ ਗਿਆ ਤਾਂ ਸਾਡਾ ਬੀਪੀ ਵੱਧ ਗਿਆ, ਥੋੜ੍ਹੀ ਜਿਹੀ ਕੋਈ ਬਾਹਰੋਂ ਮੰਗਾ ਕੇ ਚੀਜ਼ ਖਾ ਲਈ ਤਾਂ ਬੀਪੀ ਵੱਧ ਗਿਆ, ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ। ਔਰ ਖਾਸ ਕਰਕੇ ਜਿਹੜੇ ਲੋਕਾਂ ਦਾ ਇਸ ਵੇਲੇ ਬੀਪੀ ਬਾਰਡਰ ਲਾਈਨ ਦੇ ਉੱਤੇ, ਉਹਨਾਂ ਨੂੰ ਇਹ ਇਸ ਨੁਸਖੇ ਨੇ, ਫਾਰਮੂਲੇ ਨੇ ਬਹੁਤ ਵਧੀਆ ਜਿਹੜਾ ਉਹ ਫਾਇਦਾ ਹੈ ਜ਼ਰੂਰ ਦੇ ਸਕਦਾ। ਸੋ ਇਹ ਨੁਸਖਾ ਫਾਰਮੂਲਾ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਬੇਨਤੀ ਤੁਹਾਨੂੰ ਹਮੇਸ਼ਾ ਹੀ ਇਹੀ ਰਹਿੰਦੀ ਹੈ ਕਿ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਧੰਨਵਾਦ।